ਥੋੜਾ ਜਿਹਾ ਨਾਲ ਨਾਲ ਨਾਲ।
ਸਰ, ਇੱਕ ਇਨਫੋਰਮੇਸ਼ਨ ਆਈ ਕੱਲ, ਕੇਦਾਰਨਾਥ ਮੰਦਿਰ ਹੈ ਜੀ ਰਾਜਪੁਰਾ ਰੋਡ ਤੇ, ਕਿ ਉੱਥੋਂ ਇੱਕ ਛੇ ਸਾਲ ਦੀ ਬੱਚੀ ਜਿਹੜੀ ਹੈ ਮਿਸਿੰਗ ਹੈ। ਜਿਵੇਂ ਹੀ ਇਹ ਗੱਲ ਸਰ ਆਈ, ਇਨਫੋਰਮੇਸ਼ਨ ਰਿਸੀਵ ਹੋਈ, ਨਾਲ ਦੀ ਨਾਲ ਸਰ ਸਾਰੀ ਪੁਲਿਸ ਜਿਹੜੀ ਹੈ ਰੈੱਡ ਅਲਰਟ ਤੇ ਹੋ ਗਈ। ਹਰ ਤਰ੍ਹਾਂ ਦੇ ਜਿਹੜੇ ਟਰਾਂਸਪੋਰਟ ਮੋਡ ਨੂੰ ਚੈੱਕ ਕੀਤਾ ਗਿਆ, ਬੱਸ ਸਟੈਂਡ, ਰੇਲਵੇ ਸਟੇਸ਼ਨਸ ਹੋਰ। ਵਿਦਇਨ ਬਾਰਾਂ ਆਵਰਸ ਦੇ ਵਿੱਚ ਵਿੱਚ ਲੜਕੀ ਬਰਾਮਦ ਕਰ ਲਈ ਗਈ ਔਰ ਸਰ ਜੋ ਡੀਐਸਪੀ ਸਿਟੀ ਵਨ ਸਰਦਾਰ ਸਤਨਾਮ ਸਿੰਘ ਔਰ ਇੱਕ ਐਸਐਚਓ ਕੋਤਵਾਲੀ ਸਰਦਾਰ ਜਸ ਜਸਪ੍ਰੀਤ ਕਾਲੋਂ, ਇਹਨਾਂ ਦੇ ਨਾਲ ਜਿਹੜੀ ਬਾਕੀ ਵੀ ਸਾਰੀ ਫੋਰਸ ਨਾਕਾਬੰਦੀ ਤੇ ਜਿਵੇਂ ਸਿਟੀ ਸੀਲਿੰਗ ਵਾਲੇ ਨੂੰ ਨਾਲ ਦੀ ਨਾਲ ਇੰਪਲੀਮੈਂਟ ਕੀਤਾ ਗਿਆ ਔਰ ਉਹਦਾ ਰਿਜ਼ਲਟ ਇਹ ਨਿਕਲਿਆ ਵੀ ਲੜਕੀ ਵੀ ਬਰਾਮਦ ਹੋ ਗਈ ਐਂਡ ਜਿਹੜਾ ਦੋਸ਼ੀ ਹੈ ਰਾਜੂ ਨਾਮ ਦਾ ਪੰਤਾਲੀ ਸਾਲ ਦਾ, ਉਹ ਵੀ ਫੜਿਆ ਗਿਆ। ਇਹਦੇ 'ਚ ਦੱਸਣਯੋਗ ਗੱਲ ਇਹ ਹੈ ਕਿ ਇਨਫੋਰਮੇਸ਼ਨ ਜਦੋਂ ਆਈ, ਉਹਦੇ ਤੇ ਜੋ ਪੁਲਿਸ ਨੇ ਰਿਐਕਟ ਕੀਤਾ ਔਰ ਨਾਲ ਜੋ ਸਾਨੂੰ ਪਬਲਿਕ ਵੱਲੋਂ ਔਰ ਉਸ ਪੀੜਤਾ ਦੇ ਪਰਿਵਾਰ ਵੱਲੋਂ ਸਾਡੇ ਤੇ ਵਿਸ਼ਵਾਸ ਰੱਖਿਆ ਗਿਆ, ਉਸ ਕਰਕੇ ਅਸੀਂ ਆਪਣੇ ਕੰਮ ਤੇ ਜਿਹੜਾ ਇੱਕਦਮ ਡਟ ਗਏ ਔਰ ਅਸੀਂ ਰਿਜ਼ਲਟ ਦਿੱਤਾ। ਤਾਂ ਮੈਂ ਟੀਮ ਪਟਿਆਲਾ ਦਾ ਇੱਕ ਮੈਂਬਰ ਹੋਣ ਦੇ ਨਾਤੇ ਅੰਦਰ under the leadership of Shri Varun Sharma, ਅਸੀਂ ਜਿਵੇਂ ਹੀ ਮੈਂ ਕੋਈ ਮੈਸੇਜ ਆਉਂਦਾ, ਬਿਲਕੁਲ ਪ੍ਰੋਪਰ ਇੱਕ ਜੋ ਐਸਓਪੀ ਬਣੀ ਹੈ ਥੱਲਿਓਂ ਉੱਪਰ ਜਾਣ ਦਾ ਔਰ ਸਾਰਾ ਮੈਸੇਜ ਸਾਰੇ ਡਿਸਟ੍ਰਿਕਟ 'ਚ ਭੇਜਣ ਦਾ, ਉਹਨੂੰ ਪ੍ਰੋਪਰ ਫੋਲੋ ਕਰਦੇ ਹਾਂ। ਨਾਲ ਹੀ ਮੈਂ ਇੱਕ ਤੁਹਾਡੇ ਸਾਰਿਆਂ ਦੇ ਮਾਧਿਅਮ ਤੋਂ ਇੱਕ ਰਿਕੁਐਸਟ ਕਰਦਾ ਕਿ ਜਦੋਂ ਵੀ ਇਦਾਂ ਦੀ ਕੋਈ ਵਾਰਦਾਤ ਹੁੰਦੀ ਹੈ ਤਾਂ ਪੁਲਿਸ ਤੇ ਟਰਸਟ ਕਰਨਾ ਚਾਹੀਦਾ। ਮੈਂ ਉਸ ਪਰਿਵਾਰ ਦਾ, ਸਮੂਹ ਪਟਿਆਲਾ ਨਿਵਾਸੀਆਂ ਦਾ ਸ਼ੁਕਰਗੁਜ਼ਾਰ ਵੀ ਹਾਂ ਜਿਨ੍ਹਾਂ ਨੇ ਏਡੀ ਵੱਡੀ ਸਨਸਨੀ ਚੀਜ਼ ਲਈ ਸਾਨੂੰ ਟਾਈਮ ਦਿੱਤਾ, ਸਾਡੇ ਤੇ ਵਿਸ਼ਵਾਸ ਰੱਖਿਆ ਔਰ ਅਸੀਂ ਕੋਈ ਲਾਅ ਐਂਡ ਆਰਡਰ ਨੂੰ ਜਾਂ ਕਿਸੇ ਹੋਰ ਚੀਜ਼ ਨੂੰ ਨਜਿੱਠਣ ਦੇ ਬਜਾਏ ਇਸ ਕੇਸ ਤੇ ਫੋਕਸ ਕੀਤਾ ਔਰ ਇਹਨੂੰ ਟਰੇਸ ਕੀਤਾ। As a responsible citizen of this country, ਸਾਡੀ ਸਾਰਿਆਂ ਦੀ ਮੋਰਲ ਡਿਊਟੀ ਹੈ ਕਿ ਹਰ ਮਾਈਨਰ ਬੱਚੇ ਦੀ ਰਾਖੀ ਰੱਖੀ ਜਾਵੇ ਔਰ ਸਾਡੇ ਐਸਐਸਪੀ ਸਾਹਿਬ ਦੀਆਂ ਬੜੀਆਂ ਸਟ੍ਰਿਕਟ ਗਾਈਡਲਾਈਨਸ ਨੇ ਕਿ ਕਿਸੇ ਤਰ੍ਹਾਂ ਦੇ ਵੀ ਬੋਡਲੀ ਕ੍ਰਾਈਮ ਅਗੇਂਸਟ ਪਰਸਨ ਔਰ ਐਨਡੀਪੀਐਸ ਜੋ ਯੁੱਧ ਨਸ਼ਿਆਂ ਵਿਰੁੱਧ ਚੱਲ ਰਿਹਾ, ਉਹਦੇ ਚੋਂ ਕੋਈ ਵੀ ਬੰਦਾ ਜਿਹੜਾ ਕਿਸੇ ਤਰ੍ਹਾਂ ਦਾ, ਚਾਹੇ ਸਾਡੇ ਮਹਿਕਮੇ 'ਚ ਹੈਂਡ ਇਨ ਗਲਵ ਹੈ, ਚਾਹੇ ਉਹ ਕਿਸੇ ਵੀ ਪੋਜੀਸ਼ਨ 'ਚ ਬੈਠਾ ਹੈ, ਕਿਸੇ ਨੂੰ ਕੋਈ ਬਖਸ਼ਿਆ ਨਾ ਜਾਵੇ ਔਰ ਜੋ ਬਣਦੀ ਕਾਰਵਾਈ ਹੈ ਉਹਦੇ ਤੇ ਕੀਤੀ ਜਾਵੇ।
ਸਰ, ਇਹ ਵਿਅਕਤੀ ਜਿਹੜਾ ਸੀ ਬੱਚੀ ਨੂੰ ਕਿਉਂ ਕਿਡਨੈਪ ਕਰਨਾ ਚਾਹੁੰਦਾ ਸੀ? ਕੋਈ ਰੈਕੇਟ ਹੈ ਜਾਂ ਕੋਈ
ਸਰ, ਇਹ ਰੈਕੇਟ ਨਹੀਂ ਹੈ ਜੀ। ਇਹ ਬੱਚੀ ਦਾ ਮੈਡੀਕਲ ਕਰਾਵਾਂਗੇ। ਮੈਡੀਕਲ ਤੋਂ ਬਾਅਦ ਇਹਦੇ 'ਚ ਕਾਫੀ ਜਿਹੜੀਆਂ ਹੋਰ ਚੀਜ਼ਾਂ ਵਾਧਾ ਹੋਣਾ।
ਔਰ ਇਹ ਬੰਦੇ ਨੇ, ਮੈਂ ਕਹਾਂਗਾ ਕਿ ਲਸਟ ਚੱਲਦੇ ਇਹ ਕਿਡਨੈਪ ਕੀਤਾ ਔਰ ਉਦੋਂ ਅੱਗੇ ਮੈਡੀਕਲਸ ਤੋਂ ਬਾਅਦ ਜੋ ਮੈਡੀਕਲ ਦੀ ਫਾਈਂਡਿੰਗ ਆਏਗੀ ਔਰ ਹੋਰ ਉਹਦੇ ਮੁਤਾਬਕ ਜੋ ਧਾਰਾਵਾਂ ਦਾ ਵਾਧਾ ਕੀਤਾ ਜਾਊਗਾ। ਇਹ ਬੜਾ ਇੱਕ ਹੀਨੀਅਸ ਔਰ ਸਨਸਨੀਖੇਜ਼ ਕ੍ਰਾਈਮ ਹੈ। ਇਹ ਇਦਾਂ ਦਾ ਕ੍ਰਾਈਮ ਹੈ ਜਿਹਦੇ 'ਚ ਇਨਸਾਨੀ ਰਿਸ਼ਤੇ ਤਾਰ-ਤਾਰ ਹੋ ਜਾਂਦੇ ਨੇ।
ਕੋਈ ਰਿਸ਼ਤੇਦਾਰ ਸੀ ਜੀ ਉਹਨਾਂ
ਸਰ, ਇਹ ਬੱਚੀ
ਜੀ
ਦਾ ਪਰਿਵਾਰ ਦਾ?
ਬੱਚੀ ਕਿੱਥੋਂ ਬਰਾਮਦ ਹੋਈ?
ਸਰ, ਬੱਚੀ ਬਰਾਮਦ, ਐਸਐਚਓ ਸਾਹਿਬ।
ਬੱਚੀ ਜੀ ਮਥੁਰਾ ਕਾਲਨੀ ਦੇ ਕੋਲੇ ਹੀ ਜਦੋਂ ਸਵੇਰੇ ਇਹਦੇ ਸ- ਰਿਸ਼ਤੇਦਾਰਾਂ ਤੋਂ ਪੁੱਛਗਿੱਛ ਹੋਈ, ਐਪਰੀਹੈਂਡ ਕੀਤੇ, ਉਦੋਂ ਇਹ ਡਰਦਾ ਮਾਰਾ ਘਬਰਾ ਕੇ ਬੱਚੀ ਨੂੰ ਅ, ਮਥੁਰਾ ਕਲੋਨੀ ਦੇ ਕੋਲੇ ਹੀ ਪਿੱਛੇ ਪਾਸੇ ਬਾਈਪਾਸ ਕੋਲੇ ਛੱਡ ਗਿਆ ਸੀ ਅਤੇ ਅਸੀਂ ਸੀ ਸੀ ਟੀ ਵੀ ਫੁਟੇਜ ਦਾ ਟਰਾਇਲ ਅੱਗੇ ਫੋਲੋ ਕਰਦੇ ਕਰਦੇ ਬੱਚੀ ਸਾਨੂੰ ਉੱਥੇ ਹੀ ਬਾਈਪਾਸ ਦੇ ਕੋਲੇ ਬੱਚੀ ਬਰਾਮਦ ਹੋ ਗਈ ਸਵੇਰੇ ਨੌ ਵਜੇ।
ਸਰ, ਇੱਕ ਜਦੋਂ ਬੱਚੀ ਬਰਾਮਦ ਹੋਈ ਹੈ, ਕਿਸ ਕੰਡੀਸ਼ਨ 'ਚ ਸੀ?
ਕੀ
ਕੋਈ ਮੂੰਹ ਬੰਨਿਆ ਸੀ ਜਾਂ ਕਿਸ ਤਰ੍ਹਾਂ ਦਾ?
ਨਹੀਂ, ਬੱਚੀ ਜਮੀ ਨੋਰਮਲ ਸੀ ਜੀ, ਬੱਚੀ ਸ਼ੀ ਵਾਸ ਐਬਸੋਲੂਟਲੀ ਨੋਰਮਲ। ਅਤੇ ਉਸ ਤੋਂ ਬਾਅਦ ਫਿਰ ਬੱਚੀ ਦੇ ਜੋ ਸਾਨੂੰ ਆਪਦੀ ਮਾਂ ਨੂੰ ਦੱਸਿਆ, ਉਸ ਦੇ ਮੁਤਾਬਕ ਅਸੀਂ ਉਹਦੀ ਜਿੰਨੀ ਕੁ ਪੁੱਛਗਿੱਛ ਉਹਦੀ ਮਾਂ ਦੇ ਸਾਹਮਣੇ ਕੀਤੀ ਗਈ, ਉਹਦੇ ਮੁਤਾਬਕ ਅਸੀਂ ਬੰਦੇ ਨੂੰ ਫੋਲੋ ਕਰਨ ਲੱਗੇ ਅਤੇ ਜਿਹੜਾ ਬੰਦਾ ਹੈ ਯੂਪੀ ਦਾ ਰਹਿਣ ਵਾਲਾ ਹੈ, ਯੂਪੀ ਵਾਪਸ ਭੱਜਣ ਦੀ ਫਿਰਾਕ ਸੀ, ਜਿਹਨੂੰ ਅਸੀਂ ਰੇਲਵੇ ਸਟੇਸ਼ਨ ਤੋਂ ਫਿਰ ਅਸੀਂ ਟ੍ਰੇਨ ਚੜ੍ਹਨ ਤੋਂ ਪਹਿਲਾਂ ਗ੍ਰਿਫਤਾਰ ਕੀਤਾ।
ਸਰ, ਰਿਸ਼ਤੇਦਾਰ ਸੀ ਜੀ?
ਕੀ ਇਹ ਬੱਚਾ
ਰਿਸ਼ਤੇਦਾਰ ਸੀ ਜੀ ਬੱਚੀ ਦੇ?
ਨਹੀਂ ਜੀ, ਰਿਸ਼ਤੇਦਾਰ ਨਹੀਂ ਸੀ।
ਇਹ ਸਰ ਉੱਥੇ ਲੋਕਲਾਈਟਸ ਨੇ। ਮੈਂ ਇਹਦੇ 'ਚ ਤਾਂ ਹੀ ਐਸਐਚਓ ਸਾਹਿਬ ਨੂੰ ਕਿਹਾ ਵੀ ਤੁਹਾਨੂੰ ਬਿਲਕੁਲ ਡਾਇਰੈਕਟ ਆਪਣੀ ਦੱਸਣ ਜਿਨ੍ਹਾਂ ਨੇ ਕੰਮ ਕੀਤਾ। ਸਰ, ਜਦੋਂ ਹੀ ਪ੍ਰੈਸ਼ਰ ਮਾਊਂਟ ਹੋਇਆ ਔਰ ਸਾਰੇ ਰਸਤੇ ਭੱਜਣ ਦੇ ਬੰਦ ਹੋ ਗਏ ਔਰ ਇੱਕ ਸੀਸੀਟੀਵੀ ਫੁਟੇਜ ਤੋਂ ਜਦੋਂ ਅਸੀਂ ਕਲੋਜ਼ ਆਏ ਤਾਂ ਉਦੋਂ ਉਸ ਬੰਦੇ ਨੇ ਬੱਚੀ ਉੱਥੇ ਛੱਡਤੀ।
ਕੀ ਇਹ ਬੱਚ ਕੀ ਬੰਦਾ ਜੀ ਉੱਥੇ ਉਸੀ ਮਹੱਲੇ ਦਾ ਰਹਿਣ?
ਉਦੋਂ ਜੀ ਸਰ, ਉੱਥੇ ਨੇੜੇ ਦੇ ਹੀ ਰਹਿਣ ਵਾਲਾ। ਮੈਂ ਸਰ ਨੂੰ ਦੱਸ ਰਿਹਾ ਜੀ, ਜਿਵੇਂ ਹੁਣ ਮੈਡੀਕਲ ਕਰਾਵਾਂਗੇ ਫਿਰ ਬਾਕੀ ਜਿਹੜੀ ਚੀਜ਼ਾਂ ਆਉਣਗੀਆਂ। ਦੇਖੋ, ਛੋਟੀ ਬੱਚੀ ਹੈ, ਅਸੀਂ ਉਹਦਾ ਨਾਮ ਨਹੀਂ ਡਿਕਲੇਅਰ ਕਰ ਸਕਦੇ। ਅਕੋਰਡਿੰਗ ਟੂ ਜੋ ਜੁਵੈਨਾਈਲ ਐਕਟ, ਅਸੀਂ ਉਹਨੂੰ ਵੀ ਫੋਲੋ ਕਰਨਾ। ਇਸੇ ਤਰ੍ਹਾਂ ਜਿੰਨੀ ਵੀ ਪੁੱਛਗਿੱਛ ਹੋਏਗੀ ਉਹਦੀ ਪੇਰੈਂਟਸ ਔਰ ਲੇਡੀ ਪੁਲਿਸ ਆਫੀਸਰ ਦੇ ਥਰੂ ਹੋਏਗੀ। ਔਰ ਇਨ ਫਰਦਰ ਜਦੋਂ ਮੈਡੀਕਲ ਜਿੰਨੀ ਦੇਰ ਨਹੀਂ ਹੁੰਦਾ, ਉਨੀ ਦੇਰ ਬੱਚੀ ਜੋ ਸਟੇਟਮੈਂਟ ਨਹੀਂ ਦਿੰਦੀ ਹਾਲੇ, ਉਦੋਂ ਬਾਅਦ ਫਿਰ ਅੱਗੇ ਸਾਰਾ ਕਾਰਵਾਈ ਕੀਤੀ ਜਾਊਗੀ।
ਸਰ, ਇਹ ਪੁਲਿਸ ਦੀ ਮੁਸਤੈਦੀ ਰਹੀ ਕਿ ਬੱਚੀ ਫੜੀ ਗਈ ਜਾਂ ਲੱਭ ਗਈ ਹੈ ਬੱਚੀ ਤੇ ਉਹ ਵੀ ਫੜਿਆ ਗਿਆ।
ਸਰ, ਮੈਂ ਇਹਦੇ 'ਚ ਕਹਾਂਗਾ ਜੀ, ਇਹ ਟੀਮ ਇਵੈਂਟ ਹੈ ਸਾਰਾ ਸਰ ਇਹ।
ਪਰ ਇਹਦੇ 'ਚ ਬੇ ਜੀ, ਇੱਕ ਇਹ ਗੱਲ ਹੈ ਵੀ ਜਿਹੜੇ ਮਾਪੇ ਹੈ, ਉਹ ਵੀ ਕਈ ਵਾਰ ਬਹੁਤ ਅਵੇਸਲੇ ਹੁੰਦੇ ਆ ਬੱਚਿਆਂ ਪ੍ਰਤੀ, ਉਹਦੇ ਬਾਰੇ ਕੁਝ ਕਹੋਗੇ?
ਲਾਪਰਵਾਹੀ ਕਰ ਦਿੰਦੇ ਨੇ ਜੀ ਬੱਚਿਆਂ ਨੂੰ।
ਸਰ, ਮੈਂ ਨਾ ਦੇਖੋ, we are a developing country, ਹਾਲੇ ਹਰ ਬੰਦਾ ਇੱਥੇ ਅਵੇਅਰ ਨਹੀਂ ਹੈਗਾ। ਆਪਾਂ ਕਈ ਵਾਰੀ ਦੇਖਦੇ ਹਾਂ ਕਿ ਆਪਾਂ ਕਈ ਵਾਰੀ ਸਲਮ ਏਰੀਆਸ 'ਚ ਜਾਂ ਥੋੜ੍ਹੇ ਜਿਹੇ ਫਾਈਨੈਂਸ਼ੀਅਲੀ ਬੈਕਵਰਡ ਏਰੀਆਸ 'ਚ ਜਾਂਦੇ ਹਾਂ ਤਾਂ ਬੱਚੇ ਆਪਾਂ ਦੇਖਦੇ ਹਾਂ ਆਮ ਹੀ ਸੜਕਾਂ 'ਤੇ ਖੇਡਦੇ ਨੇ, ਸਕੂਲਸ ਵੀ ਅਟੈਂਡ ਨਹੀਂ ਕਰਦੇ, ਛੁੱਟੀਆਂ ਵੀ ਨੇ, ਤਾਂ ਕਈ ਚੀਜ਼ਾਂ ਨੇ। ਇਸੇ ਕਰਕੇ ਮੈਂ ਅਪੀਲ ਕੀਤੀ ਵੀ ਸਾਰੇ ਆਪਣੇ ਬੱਚਿਆਂ 'ਤੇ ਇੱਕ ਸਟ੍ਰਿਕਟ ਵਿਜਲ ਵੀ ਰੱਖਣ। ਕੋਈ ਹਲਕਾ ਜਿਹਾ ਵੀ ਤੁਹਾਨੂੰ ਕੋਈ ਬੱਚਾ ਬੱਚੀ ਮਿਸਿੰਗ ਲੱਗਦਾ ਜਾਂ ਹੋਰ ਹੈ, ਉਹਨੂੰ ਨਾਲ ਦੀ ਨਾਲ ਇਨਫੋਰਮ ਕੀਤਾ ਜਾਵੇ ਔਰ ਸਾਡੀ ਰਿਸਪੋਂਸੀਬਿਲਟੀ ਬਣਦੀ ਹੈ ਵੀ ਅਸੀਂ ਮੌਕੇ 'ਤੇ ਫਟਾਫਟ ਪਹੁੰਚੀਏ ਔਰ ਉਸ ਚੀਜ਼ ਨੂੰ ਵੈਰੀਫਾਈ ਕਰੀਏ ਕਿ ਬੱਚਾ ਕਿਸੇ ਨਾਲ ਖੇਡਣ ਗਿਆ ਯਾਰਾਂ ਦੋਸਤਾਂ ਨਾਲ ਕਿ ਬੱਚੇ ਨਾਲ ਕੋਈ ਹੈਪਨਿੰਗ ਹੋ ਗਈ।
ਇਹ ਪਹਿਲਾਂ ਵੀ ਸਰ ਇਹਦਾ ਰਿਕਾਰਡ ਰਿਹਾ, ਕਿਉਂਕਿ ਯੂਪੀ ਤੋਂ ਸੰਬੰਧਿਤ ਹੈ, ਯੂਪੀ ਪੁਲਿਸ ਨਾਲ ਕੋਈ ਇਹਦਾ ਰਿਕਾਰਡ ਵਗੈਰਾ ਚੈੱਕ ਕੀਤਾ?
ਮੰਦਰ ਦੇ ਮੰਦਰ ਦੇ ਕੋਲੇ ਖੇਡਦੀ ਬੱਚੀ ਨੂੰ, ਮੰਦਰ ਕੋਲੇ ਖੇਡਦੀ ਬੱਚੀ ਨੂੰ ਇਹ ਬੰਦੇ ਨੇ ਅਗਵਾ ਕਰ।